ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ।
ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ, ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ।
ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ। ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਜ਼ੋਰ ਨਾ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਹੱਥ ਬੇੜੀ ਸਾਈਆਂ, ਡੋਬ ਭਾਵੇਂ ਤਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੋਨੋਂ ਹੱਥ ਜੋੜ ਸਤਿਗੁਰ ਇੱਕ ਮੰਗ ਮੰਗਾ ਮੈਂ, ਦੋਨੋਂ ਹੱਥ ਜੋੜ ਬਾਬਾ ਇੱਕ ਮੰਗ ਮੰਗਾ ਮੈਂ, ਮੇਰੇ ਤੇ ਚੜਾ ਦੇ ਰੰਗ ਆਪਣੇ ਹੀ ਰੰਗਾਂ ਦੇ, ਅੱਗੋਂ ਤੇਰੀ ਮਰਜ਼ੀ ਬਾਬਾ ਡੋਬ ਦੇ ਜਾਂ ਤਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਤੇਰੇ ਦਰ ਆਈ ਦਾਤਾ ਮੈਨੂੰ ਠੁਕਰਾਈ ਨਾ, ਦੁੱਖ ਮੈਂ ਬਥੇਰੇ ਪਾਏ ਹੋਰ ਤੜਫਾਈ ਨਾ। ਦੁੱਖਾਂ ਨਾਲ ਭਰਿਆ ਹੋਇਆ ਕਲੇਜਾ ਮੇਰਾ ਠਾਰ ਦੇ, ਕਰਮਾਂ ਦੇ ਮਾਰੇ ਦਾਤਾ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗਮਾਂ ਵਾਲੇ ਫੋੜੇ ਮੇਰੇ ਦਿਨ ਰਾਤੀ ਵਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ, ਪਾਪਾਂ ਵਾਲੇ ਦਾਗ ਮੇਰੀ ਚਾਦਰ ਨੂੰ ਲੱਗਦੇ। ਚੁੱਭਦੇ ਦੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ, ਚੁੱਭਦੇ ਨੇ ਤੀਰ ਮੈਨੂੰ ਵਿਸ਼ਿਆਂ ਵਿਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸੰਵਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।